ਖਾਲਸਾ ਹਾਂਜੀ,
ਸਾਹਿਬ, 40 ਪਿੰਡਾਂ ਦੀ ਸਾਡੀ ਇਹੋ ਡਿਮਾਂਡ ਆ, ਜੇ ਸਾਡਾ ਹੱਲ ਹੋ ਜੇ ਤੇ ਦੂਜੀ ਪਾਰਟੀ ਦਾ ਬੂਥ ਵੀ 40 ਪਿੰਡਾਂ 'ਚ ਨਹੀਂ ਲੱਗਦਾ।
ਹਾਂ ਹਾਂ ਹਾਂ,
ਜੇ ਇਹ ਸਾਡੀ ਕਿਰਪਾ ਨਹੀਂ ਕਰਦੇ ਹੋ ਤੇ ਇੱਕ 15 ਕਿਲੋਮੀਟਰ ਸਾਡਾ ਬੰਨ, ਇੱਕ ਜ਼ਮੀਨਾਂ ਮਾਲਕੀ ਹੋ ਜਾਣ।
ਕੀ ਸਮੱਸਿਆ, ਕੀ ਹੋ, ਕੀ ਚਾਹੀਦਾ? ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ
ਅਸੀਂ ਇਹ ਤੁਹਾਨੂੰ ਗਰੰਟੀ ਦਿੰਦੇ, 50 ਪਿੰਡਾਂ 'ਚ ਅਸੀਂ ਬੂਥ ਵੀ ਦੂਜੀ ਪਾਰਟੀ ਦਾ ਨਹੀਂ ਲੱਗਣ ਦੇਵਾਂਗੇ। ਜੇ ਕਹੋ 40 ਸਰਪੰਚਾਂ ਦੇ ਤੁਹਾਨੂੰ ਐਫੀਡੇਵਿਟ ਵੀ ਲੈ ਦਿੰਦੇ।
ਸੀ, ਮੈਂ ਤੁਹਾਨੂੰ ਅੱਜ ਦੱਸਦਾ, ਆ ਜਿਹੜੀਆਂ ਜ਼ਮੀਨਾਂ ਪੱਕੀਆਂ ਕਰਨੀਆਂ ਸਾਡੇ ਉੱਤੇ ਫਿਰੋਜ਼ਪੁਰ ਤੋਂ ਲੈ ਕੇ ਤੁਹਾਡੇ ਸਾਰੇ ਇਲਾਕੇ 'ਚ ਆਹੀ ਸਮੱਸਿਆ ਹੈ।
ਹਾਂਜੀ
ਸਾਡੇ ਫਿਰੋਜ਼ਪੁਰ, ਜਲਾਲਾਬਾਦ ਆਈ ਹੈ। ਮੇਰੀ ਕਮਿਟਮੈਂਟ ਹੈ, ਪਹਿਲੀ ਕੈਬਨਿਟ ਮੀਟਿੰਗ 'ਚ ਇੱਕ ਟਾਈਮ ਸਾਰੀਆਂ ਪੱਕੀਆਂ ਕਰ ਦੋ। ਤੇ ਬਾਪੂ ਬਾਦਲ ਨੇ ਵੀ ਕੀਤੀਆਂ ਸੀ, ਫਿਰ ਬਾਅਦ 'ਚ ਟੁੱਟ ਗਿਆ, ਕੀਤੀਆਂ ਸੀ।
ਬੋਲੇ ਸੋਨਿਹਾਲ।
ਸੋ ਇੱਕ ਤਾਂ ਹੈ, ਬਾਕੀ ਜਿੰਨਾ ਦਰਿਆ ਹੈ ਇਹਨੂੰ ਅਸੀਂ ਕੰਕਰੀਟ ਦਾ ਬੰਦ ਬਣਾਵਾਂਗੇ ਪੂਰੇ ਪੰਜਾਬ। ਅਬ ਬਿਮਾਰੀ ਇੱਕ ਜਿਵੇਂ ਸੜਕਾਂ ਨਹੀਂ ਸੀਮੈਂਟ ਦੀਆਂ ਬਣਾਈਆਂ, ਉਹ ਉਸੇ ਤਰੀਕੇ ਨਾਲ ਬੰਦ, ਸੋ ਬਿਮਾਰੀ ਪੱਕੀ ਨਿਕਲ ਜੂਗੀ।
ਅੱਜ ਤੁਹਾਨੂੰ ਬਾਦਲ ਸਾਹਿਬ ਯਾਦ ਵੀ ਕਰਦੇ ਆ ਬੰਦੇ ਤੇ ਰੋਂਦੇ ਵੀ ਆ। ਚਲੋ ਸਮਾਂ ਗਵਾ ਲਿਆ, ਉਹੀ ਕਹਿ ਨਹੀਂ ਸਕਦੇ।
ਚਲੋ ਹੁਣ ਮੈਂ ਆਪਣੇ ਤਰਫੋਂ, ਮੈਂ ਹੁਣੇ ਆਇਆ ਸੀ ਤੇ ਉੱਥੇ ਮੈਂ 2 ਲੱਖ ਰੁਪਇਆ ਦੇ ਵੀ ਚੁੱਕਿਆ, ਪਲੱਸ 3000 ਲੀਟਰ ਡੀਜ਼ਲ ਵੀ ਦੇ ਚੁੱਕਿਆ।
ਹੁਣ ਆਉਣ ਵਾਲਾ ਸਮਾਂ ਤੁਹਾਡਾ ਵਾ। ਬਾਦਲ ਸਾਹਿਬ, ਉਹਨਾਂ ਦਾ ਸਾਡਾ ਤੇ ਵਾਸਤਾ ਹੀ ਕੋਈ ਨਹੀਂਗਾ।
ਹਾਂਜੀ, ਬਸ ਜੀ ਇੱਥੇ ਹੁਣ ਆਪਣੇ ਇੰਨੀ ਢਾਹ ਉਧਰ ਗਾੜੀ ਲੱਗੀ ਹੋਈ ਹੈ ਜੀ।
ਇਹ ਸਰ ਇੱਥੇ
ਉਧਰ ਉਧਰ
ਉਹਨਾਂ ਡਿਮਾਂਡਾਂ
ਦੋ ਆ ਜੀ।
ਸੋ ਦੋ, ਹਾਂ,
ਦੱਸੀਆਂ, ਉਹਨਾਂ ਦਾ ਤੇ ਨੁਕਸਾਨ ਕੋਈ ਨਹੀਂ ਬੰਦਿਆਂ ਦਾ।
ਸਰ ਬੇਨਤੀ ਹੈ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ ਜੀ।
ਨਹੀਂ ਨਹੀਂ, ਹਾਂ ਹਾਂ
ਸਰ, ਇਹਨਾਂ ਦੀ ਇੱਕ ਆਹ ਵਾ ਇੱਥੇ ਹੈ, ਇੱਕ ਇੱਥੇ ਹੈ, ਇੱਕ ਇਹਨਾਂ ਦੇ ਪਿੰਡ ਉਧਰ ਲੱਗੀ।
ਹਾਂ ਹਾਂ, ਠੀਕ ਹੈ, ਅੱਛਾ,
ਉਹ ਤੁਸੀਂ ਬੰਨ੍ਹ ਜੀ ਪਹਿਲਾ ਪੁਰਾਣਾ। ਅਸੀਂ ਸਾਡੇ ਆਪਦੇ ਐਡਵਾਂਸ ਬੰਨ ਲਾਓ ਬਾਦਲ ਸਾਹਿਬ।
ਉਹ ਗਿੱਦੜ ਪਿੰਡੀ ਹੈ, ਇਹ ਦਾਰੇ ਵਾਲਾ ਹੈ ਜੀ। ਇੱਕ ਮਿੰਟ ਜੀ।
ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ?
ਸਾਨੂੰ ਬਸ ਡੀਜ਼ਲ ਦੀ ਤੇ ਬੋਰੇ ਚਾਹੀਦੇ ਜੀ ਮਿੱਟੀ ਦੇ।
ਸਾਨੂੰ ਇਹ ਬਸ ਡੀਜ਼ਲ ਦੀ ਪੈਸਿਆਂ ਦੀ ਲੋੜ ਆ, ਜਿਹੜਾ ਸਾਡਾ ਇੱਥੇ ਹੈਲਪ ਹੋ ਜੇ।
ਹੁਣ ਐਂ ਕਰਦੇ ਆ, ਤੁਹਾਡੇ ਵੀ 2000 ਲੀਟਰ ਕਰ ਦਿੰਦੇ ਆ ਤੇ ਪਰਲੇ ਪਾਸੇ 2000 ਭੇਜ ਦਿੰਦੇ ਆ।
ਠੀਕ ਹੈ ਜੀ।
ਆ ਦੋਵਾਂ ਬੰਨਾਂ ਦਾ ਫੇਰ ਹੋਰ ਦੂਜੇ ਫੇਰ ਕਰ
ਠੀਕ ਹੈ, ਫਿਰ ਨਾਲੇ ਡੀਜ਼ਲ ਆ ਜਾਊ ਤੁਹਾਨੂੰ ਸ਼ਾਮ ਨੂੰ ਇੱਥੇ ਡੀਜ਼ਲ ਆ ਜਾਊ। ਠੀਕ ਹੈ, 4000 ਲੀਟਰ ਇੱਥੇ।
ਬਾਦਲ ਸਾਹਿਬ ਬੜਾ ਤੁਹਾਨੂੰ ਦੇਖ ਲਿਆ ਕਿਤੇ ਜਾਵੇ ਤੁਹਾਡੀ ਸਰਕਾਰ ਆ, ਅਸੀਂ ਤਾਂ ਮਰ ਗਏ। ਆਪਦੇ ਸਾਡੇ ਇਲਾਕੇ ਨੇ ਆਪਦੇ ਮੂੰਹ ਤੇ ਆਪੇ ਚਪੇੜਾਂ ਮਾਰ ਲਈਆਂ।
ਬਸ ਹੁਣ ਕੇਰਾਂ ਅੱਖਾਂ ਮੀਚ ਕੇ ਪੰਥ ਨੂੰ ਤਗੜਾ ਕਰ ਦਿਓ ਤਾਂ ਬਚਾਂਗੇ, ਨਹੀਂ ਤਾਂ ਕੋਈ ਨਹੀਂ ਬੋਲੇ। ਸਤਲੁਜ ਦਰਿਆ ਇਧਰਲੇ ਪਾਸੇ ਫਿਰੋਜ਼ਪੁਰ ਜ਼ਿਲ੍ਹਾ ਲੱਗ ਜਾਂਦਾ। ਆ ਦੇਖੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ, ਐ ਲੱਗਦਾ ਕਿਤੇ ਸਮੁੰਦਰ ਦੇ ਕੰਢੇ ਤੇ ਆ। ਆਹ ਜਿਹੜਾ ਬੰਨ ਬੰਨੇ ਆ, ਆ ਬਹਾਦਰ ਕੌਮ ਨੇ ਬੰਨੇ ਆ, ਆਪਣੇ ਕੋਲੋਂ ਪੈਸਾ ਦੇ ਕੇ, ਆਪਣੇ ਕੋਲੋਂ ਇੱਕ ਸਾਰਾ ਲਾ ਕੇ, ਇੱਕ ਸਾਧਨ, ਦਿਨ ਰਾਤ, ਮੈਨੂੰ ਲੱਗਦਾ ਹਫਤਾ ਸੁੱਤੇ ਨਹੀਂ ਹੋਣੇ।
ਜੀ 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 ਬਿਲਕੁਲ,
ਮੇਰਾ ਸਿਰ ਝੁਕਦਾ ਹੈ, ਮਹੀਨਾ ਹੋ ਗਿਆ।
ਕਾਫੀ ਮਹੀਨਾ ਹੋ ਗਿਆ ਇਹ ਜਿਹੜਾ ਸੰਤਾਪ ਚੱਲ ਰਿਹਾ।
ਦੇਖੋ ਆ ਹੈ ਖਾਲਸਾ ਕੌਮ ਦਾ ਜਜ਼ਬਾ। ਭਾਵੇਂ ਸਾਨੂੰ ਨਾ ਸੈਂਟਰ ਤੋਂ ਮਦਦ, ਨਾ ਸੂਬੇ ਤੋਂ ਮਦਦ, ਆ ਕੌਮ ਨੇ ਆਪਣੇ ਆਪ ਹੀ ਆ ਸਾਰਾ ਕੁਝ ਕੀਤਾ। ਮੈਂ ਇਹਨਾਂ ਦਾ ਸਾਰੇ ਪੰਜਾਬ ਤਰਫੋਂ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਪੁੱਛਿਆ ਜੋ ਚੀਜ਼ ਚਾਹੀਦੀ ਹੈ।
ਜੀ।
ਸੋ ਮੈਂ ਹੁਣੇ ਇਹਨਾਂ ਨੂੰ ਵੀ 2000, ਕਿੰਨਾ 2000 ਲੀਟਰ ਇਹਨਾਂ ਨੂੰ ਦੇ, ਸੋ ਦੋਨੋਂ ਜਗ੍ਹਾ ਤੇ ਅਸੀਂ 4000 ਲੀਟਰ ਇੱਥੇ ਦਿੱਤਾ, 3000 ਲੀਟਰ ਉੱਥੇ ਦਿੱਤਾ ਤੇ ਪੈਸੇ ਭੇਜਤੇ।
4000 ਕੀਤਾ ਜੀ ਇਹਨਾਂ ਦਾ।
ਕਿਸੇ ਚੀਜ਼ ਦੀ ਹੋ, ਅੱਛਾ, ਹੋਰ ਵੀ ਕੋਈ ਲੋੜ ਹੋਏ, ਹੋਰ ਵੀ ਲੋੜ ਹੋਏ ਤੇ ਵਿੱਚ ਪੂਰੀ ਕਰਤੀ।
ਬਾਦਲ ਸਾਹਿਬ।
ਸੋ ਬਚਿੱਤਰ, ਮੈਂ ਤੁਹਾਨੂੰ ਕਹਾਂ ਕਿਸੇ ਚੀਜ਼ ਦੀ ਲੋੜ ਹੋਏ ਬਚਿੱਤਰ ਇੱਥੇ ਹੈ, ਤੁਸੀਂ ਇਹਨੂੰ ਟੈਲੀਫੋਨ ਕਰ ਦਿਓ, ਰਾਤੋਂ ਰਾਤ ਭੇਜ ਦਊਂ।